ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਮਾਈਨਿੰਗ ਤੇ ਮੁਕੰਮਲ ਪਾਬੰਦੀ ਜਿਹੜੀ ਹੈ ਉਹ ਲਗਾਈ ਹੋਈ ਹੈ, ਜਿਸ ਵਜ੍ਹਾ ਦੇ ਨਾਲ ਕ੍ਰੈਸ਼ਰ ਇੰਡਸਟਰੀ ਦੇ ਨਾਲ ਜੁੜੇ ਲੋਕ ਖਾਸੇ ਪਰੇਸ਼ਾਨ ਨਜ਼ਰ ਆ ਰਹੇ ਨੇ। ਅਜਿਹੇ ਵਿੱਚ ਮਾਲ ਦੀ ਪੂਰਤੀ ਦੇ ਲਈ ਟਰੱਕ ਡਰਾਈਵਰਾਂ ਵੱਲੋਂ ਹਿਮਾਚਲ ਦਾ ਰੁਖ ਕੀਤਾ ਜਾ ਰਿਹਾ ਹੈ ਅਤੇ ਉੱਥੋਂ ਮਾਲ ਲਿਆ ਕੇ ਪੰਜਾਬ ਦੇ ਵਿੱਚ ਸਪਲਾਈ ਕੀਤਾ ਜਾ ਰਿਹਾ ਹੈ, ਪਰ ਆਪਣੇ ਥੋੜੇ ਜਿਹੇ ਨਿੱਜੀ ਫਾਇਦੇ ਦੇ ਲਈ ਇਹ ਟਰੱਕ ਅ, ਚਾਲਕਾਂ ਵੱਲੋਂ ਜਿਹੜਾ ਹੈ ਮਾਲ ਦਾ ਬਿੱਲ ਨਹੀਂ ਦਿੱਤਾ ਜਾਂਦਾ, ਜਿਸ ਵਜ੍ਹਾ ਦੇ ਨਾਲ ਇਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਜਿਹੜਾ ਹੈ ਉਹ ਕਰਨਾ ਪੈਂਦਾ ਹੈ। ਅਜਿਹਾ ਹੀ ਕੁਝ ਜ਼ਿਲ੍ਹਾ ਪਠਾਨਕੋਟ ਦੇ ਮੀਰਥਲ ਇਲਾਕੇ ਵਿੱਚ ਦੇਖਣ ਨੂੰ ਮਿਲਿਆ ਹੈ, ਜਿੱਥੇ ਹਿਮਾਚਲ ਤੋਂ ਮਾਲ ਭਰ ਕੇ ਆ ਰਹੀਆਂ ਸੱਤ ਗੱਡੀਆਂ ਨੂੰ ਮਾਈਨਿੰਗ ਵਿਭਾਗ ਵੱਲੋਂ ਡੱਕਿਆ ਗਿਆ ਅਤੇ ਟਰੱਕਾਂ 'ਚ ਜੋ ਮਾਲ ਪਿਆ ਸੀ ਉਸ ਦਾ ਬਿੱਲ ਨਾ ਮਿਲਣ ਤੇ ਮਾਈਨਿੰਗ ਵਿਭਾਗ ਵੱਲੋਂ ਕਾਰਵਾਈ ਕਰਦੇ ਹੋਏ ਇਹਨਾਂ ਟਰੱਕਾਂ ਨੂੰ ਬੰਦ ਕਰ ਦਿੱਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਕੁਝ ਟਰੱਕ ਡਰਾਈਵਰ ਹਿਮਾਚਲ ਤੋਂ ਮਾਲ ਤਾਂ ਅ, ਭਰ ਕੇ ਜਿਹੜਾ ਹੈ ਉਹ ਲੈ ਆਉਂਦੇ ਨੇ, ਪਰ ਬਿੱਲ ਨਹੀਂ ਲੈ ਜਾਂਦੇ, ਜਿਸ ਦੇ ਚਲਦੇ ਉਹਨਾਂ ਵੱਲੋਂ ਨਾਕਾ ਲਗਾ ਕੇ ਇਹਨਾਂ ਟਰੱਕ ਚਾਲਕਾਂ ਨੂੰ ਜਿਹੜਾ ਹੈ ਉਹ ਰੋਕਿਆ ਗਿਆ ਤੇ ਇਹਨਾਂ ਤੋਂ ਮਾਲ ਦੇ ਬਿੱਲ ਜਿਹੜਾ ਹੈ ਉਹ ਮੰਗਿਆ ਗਿਆ, ਪਰ ਇਹਨਾਂ ਕੋਲ ਬਿੱਲ ਨਹੀਂ ਮਿਲੇ, ਜਿਸ ਦੇ ਕਾਰਨ ਜਿਹੜਾ ਹੈ ਜਿਸ ਦੇ ਚਲਦੇ ਸਾਡੇ ਵੱਲੋਂ ਕਾਰਵਾਈ ਜਿਹੜੀ ਹੈ ਉਹ ਅਮਲ ਦੇ ਵਿੱਚ ਲਿਆਂਦੀ ਗਈ ਹੈ। ਆਓ ਸੁਣਦੇ ਹਾਂ ਐਸਡੀਓ ਜਸਬੀਰ ਸਿੰਘ ਦਾ ਇਸ ਮਾਮਲੇ ਉੱਤੇ ਕੀ ਕਹਿਣਾ ਹੈ।
ਉਹ 'ਚ ਮਟੀਰੀਅਲ ਸੀ ਆਪਣੇ ਅਹ, ਜਿਹੜਾ ਪ੍ਰੋਸੈਸ ਮਟੀਰੀਅਲ ਹੁੰਦਾ, ਉਹ ਆ ਰਿਹਾ ਸੀ। ਉਹਨਾਂ ਜੇ ਆਪਣੇ ਕੋਈ ਕਾਗਜ਼ ਪੱਤਰ ਨਾ ਕੰਪਲੀਟ ਹੋਣ ਦੇ ਚੱਕਰ ਦੇ ਵਿੱਚ ਉਹਨਾਂ ਨੂੰ ਅਸੀਂ ਬੌਂਡ ਕਰਕੇ ਤੇ ਉਹਨਾਂ ਦੇ ਚੁਹੱਤਰ ਪਚੱਤਰ ਚਲਾਨ ਕੱਟ ਕੇ ਤੇ ਉਹਨਾਂ ਨੂੰ ਰਿਕਵਰੀਆਂ ਪਾਈਆਂ ਨੇ। ਵੀ ਤਾਂ ਅਸੀਂ ਇਹ ਮੁਹਿੰਮ ਵੱਡੇ ਪੱਧਰ ਤੇ ਆਰੰਭੀ ਹੋਈ ਹੈ। ਕੋਈ ਇਲੀਗਲ ਮਟੀਰੀਅਲ ਜਾਂ ਬਿਨਾਂ ਫਾਰਮ ਤੋਂ, ਬਿਨਾਂ ਸਰਕਾਰ ਨੂੰ ਕੋਈ ਵਿੱਤੀ ਨੁਕਸਾਨ ਪਹੁੰਚਦਾ ਪੰਜਾਬ ਸਰਕਾਰ ਦਾ, ਉਹਨੂੰ ਅਸੀਂ ਉੱਤੇ ਪੂਰੇ ਸਟ੍ਰਿਕਟ ਐਕਸ਼ਨ ਲਵਾਂਗੇ ਤੇ ਕਿਸੇ ਤਰ੍ਹਾਂ ਦੇ ਉਹਨੂੰ ਟਰੱਕਾਂ ਨੂੰ ਉਹਦੀ ਸਾਰਾ ਇਹ ਆਪਣਾ ਸਿਸਟਮ ਹੈ, ਰਾਤ ਨੂੰ ਦਿਨ ਨੂੰ ਕਿਸੇ ਟਾਈਮ ਵੀ ਲਾ ਕੇ ਉਹਨਾਂ ਦੀ ਰਿਕਵਰੀ ਕਰਦੇ ਹਾਂ ਅਸੀਂ। ਕੋਈ ਗਲਤ ਕੰਮ ਅਸੀਂ ਕਰ ਨਹੀਂ ਦੇਣਾ ਚਾਹੁੰਦੇ, ਨਾ ਹੀ ਕਰਨ ਦੇਣਾ ਕਿਸੇ ਨੂੰ ਵੀ। ਤੇ ਅੱਜ ਸਵੇਰੇ ਸੱਤ ਟਰੱਕ ਫੜਿਆ ਜੀ ਤੇ ਸੱਤਾਂ ਨੂੰ ਚੁਹੱਤਰ ਹਜ਼ਾਰ ਚਲਾਨ ਕਰਕੇ ਤੇ ਨੰਗਲਪੁਰ ਥਾਣੇ ਵਿੱਚ ਉਹਨਾਂ ਨੂੰ ਉੱਥੇ ਲਗਵਾ ਦਿੱਤਾ ਹੋਇਆ। ਉਹ ਜਦੋਂ ਆਪਣਾ ਚਲਾਨ ਭੁਗਤ ਲੈਣਗੇ ਤੇ ਉਹਨਾਂ ਨੂੰ ਫਿਰ ਬਾਹਰ ਉੱਥੋਂ ਰਿਲੀਜ਼ ਕਰਤਾ ਜਾਏਗਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।